ਹਿੰਦ ਕਮਿਊਨਿਸਟ ਪਾਰਟੀ ਮਕਸਰਵਾਦੀ ਸੰਗਰੂਰ ਵੱਲੋਂ ਪਾਰਟੀ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ। ਇਸ ਮੀਟਿੰਗ ਨੂੰ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਨੇ ਸੰਬੋਧਨ ਕੀਤਾ। ਆਪਣੇ ਸੰਬੋਧਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਜੋ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਨਹੀਂ ਕੀਤਾ ਹੈ, ਪੰਜਾਬ ਦੇ ਭਲੇ ਲਈ ਚੰਗੀ ਗੱਲ ਹੈ। ਇਸ ਦੇ ਨਾਲ ਹੀ ਉਹਨਾਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਵੀ ਗੱਲਬਾਤ ਕੀਤੀ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਜਲੰਧਰ ਲੋਕ ਸਭਾ ਸੀਟ ਤੋਂ ਅਸੀਂ ਆਪਣਾ ਕੈਂਡੀਡੇਟ ਖੜਾ ਕਰ ਦਿੱਤਾ ਹੈ ਤੇ 11 ਤਰੀਕ ਤੋਂ ਅਸੀਂ ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ ਦੇ ਪਿੰਡ ਤੋਂ ਚੋਣ ਮੁਹਿੰਮ ਦਾ ਆਗਾਜ਼ ਕਰਨ ਜਾ ਰਹੇ ਹਾਂ। ਇਸ ਦੌਰਾਨ ਉਹਨਾਂ ਦੇ ਵੱਲੋਂ ਹੋਰ ਕੀ ਕੀ ਗੱਲਬਾਤ ਕੀਤੀ ਗਈ, ਆਓ ਇੱਕ ਵਾਰੀ ਸੁਣ ਲੈਂਦੇ ਹਾਂ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ 2024 ਦੀਆਂ ਚੋਣਾਂ ਨਜ਼ਦੀਕ ਆ ਚੁੱਕੀਆਂ ਹਨ?
ਦੇਖੋ, ਅਸੀਂ ਸੀਪੀਆਈਐਮ ਇਹ ਸਮਝਦੀ ਆ ਕਿ ਦੇਸ਼ ਅੰਦਰ ਕਾਰਪੋਰੇਟ ਤੇ ਫਿਰਕੂਆਂ ਦਾ ਗੱਠਜੋੜ ਆ, ਉਹਨੂੰ ਹਰਾਉਣਾ ਅਤੀ ਜ਼ਰੂਰੀ ਆ। ਉਹ ਇਸ ਵਾਸਤੇ ਕਿ ਜੇ ਦੇਸ਼ ਦੇ ਸੰਵਿਧਾਨ ਨੂੰ, ਜਮਹੂਰੀਅਤ ਨੂੰ, ਸੰਵਿਧਾਨਕ ਸੰਸਥਾਵਾਂ ਨੂੰ ਬਚਾਉਣ ਵਾਸਤੇ ਕਾਰਪੋਰੇਟ ਤੇ ਫਿਰਕੂਆਂ ਦੇ ਗੱਠਜੋੜ ਨੂੰ ਚੱਲਦਾ ਕਰਨਾ ਚਾਹੀਦਾ ਇਸ ਚੋਣ ਦੇ ਅੰਦਰ। ਉਹਦੇ ਵਾਸਤੇ ਸਾਰੇ ਦੇਸ਼ ਦੇ ਧਰਮ ਨਿਰਪੱਖ, ਜਮਹੂਰੀ, ਅਗਾਂਹ ਵਧੂ ਜਿਹੜੇ ਪ੍ਰੋਗਰੈਸਿਵ ਲੋਕ ਨੇ, ਉਹ ਲੜਾਈ ਦੇ ਮੈਦਾਨ ਵਿੱਚ ਆ। ਇਹ ਸੰਭਵ ਹੈ ਕਿ ਅਸੀਂ ਕਾਰਪੋਰੇਟ ਤੇ ਫਿਰਕੂਆਂ ਦੇ ਗੱਠਜੋੜ ਨੂੰ ਹਰਾਉਣ ਵਿੱਚ ਸਫਲਤਾ ਹਾਸਲ ਕਰ ਲਵਾਂਗੇ।
ਕੀ ਦੇਖਦੇ ਹੋ ਜੀ, ਕਾਂਗਰਸ ਦੇ ਮੌਜੂਦਾ ਐਮਪੀ ਰਵਨੀਤ ਸਿੰਘ ਬਿੱਟੂ ਬੀਜੇਪੀ ਚਲੇ ਗਏ ਅਤੇ ਆਮ ਆਦਮੀ ਪਾਰਟੀ ਦੇ ਐਮਪੀ ਵੀ ਬੀਜੇਪੀ ਚਲੇ ਗਏ।
ਦੇਖੋ, ਸਵਾਲ ਇਹ ਹੈ ਵੀ ਇਸ ਵੇਲੇ ਖੁੱਲ੍ਹੀ ਮੰਡੀ ਲੱਗੀ ਹੋਈ ਹੈ, ਖਰੀਦਦਾਰ ਭਾਜਪਾ ਹੈ, ਤੇ ਖੁੱਲ੍ਹੀ ਮੰਡੀ 'ਚ ਵਿਕਣ ਵਾਲੀ ਫੌਜ ਤਿਆਰ ਆ। ਪਤਾ ਨਹੀਂ ਕਿਹਨੇ ਕਿਹਨੇ ਵਿਕਣਾ ਅਜੇ, ਇਹਨਾਂ ਇਕੱਲੇ ਦੋਹਾਂ ਦੀ ਕੀ ਗੱਲ ਆ, ਤੇ ਹੋਰ ਪਤਾ ਨਹੀਂ ਕਿੰਨਿਆਂ ਨੇ ਮਤਲਬ ਗੱਡੀ ਚੜ੍ਹ ਜਾਣਾ ਹੈ। ਤੇ ਅਜੇ ਤਿੰਨ ਚਾਰ ਹੋਰ ਲਾਈਨ 'ਚ ਲੱਗੇ ਹੋਏ ਨੇ ਤੇ ਕਾਫੀ ਵੱਡਾ ਹਿੱਸਾ ਮਤਲਬ ਖਰੀਦੋ ਫਰੋਖਤ ਹੋ ਸਕਦੀ ਹੈ ਇਹਨਾਂ ਚੋਣਾਂ ਦੇ ਅੰਦਰ।
ਆਪਣੀ ਪਾਰਟੀ ਵੱਲੋਂ ਕਿਸ ਤਰ੍ਹਾਂ ਦੀ ਚੋਣ ਲੜੀ ਜਾਏਗੀ?
ਅਸੀਂ ਦੇਖੋ, ਜਲੰਧਰ ਰਿਜ਼ਰਵ ਸੀਟ ਤੇ ਅਸੀਂ ਆਪਣਾ ਕੈਂਡੀਡੇਟ ਐਲਾਨ ਕਰ ਦਿੱਤਾ। 11 ਤਰੀਕ ਨੂੰ ਅਸੀਂ ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ ਉਹਨਾਂ ਦੇ ਪਿੰਡ ਤੋਂ, ਬੰਡਾਲਾ ਮੰਝਕੀ ਤੋਂ ਚੋਣ ਮੁਹਿੰਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ 11 ਅਪ੍ਰੈਲ ਨੂੰ ਪੰਜਾਬ ਦਾ ਵੱਡਾ ਇਕੱਠ ਕਰਕੇ ਅਸੀਂ ਆਪਣਾ ਚੋਣ ਦਾ ਬਿਗਲ ਜਿਹੜਾ ਉਹ ਵਜਾਵਾਂਗੇ ਬੰਡਾਲਾ ਮੰਝਕੀ ਤੋਂ। ਤੇ ਅਸੀਂ ਲਾਜ਼ਮੀ ਤੌਰ ਦੇ ਉੱਤੇ ਆਪਣਾ ਜਿਹੜਾ ਪਾਰਟੀ ਦਾ ਸੰਦੇਸ਼ ਆ, ਉਹ ਲੋਕਾਂ 'ਚ ਲੈ ਕੇ ਜਾਵਾਂਗੇ ਔਰ ਇਹਨਾਂ ਅੱਤ ਦਰਜੇ ਦੀਆਂ ਜਿਹੜੀਆਂ ਪਛਾਹ ਖਿੱਚੂ ਫੋਰਸਜ ਨੇ, ਉਹਨੂੰ ਹਰਾਉਣ ਵਿੱਚ ਅਸੀਂ ਆਪਣੀ ਭੂਮਿਕਾ ਅਦਾ ਕਰਾਂਗੇ ਪੰਜਾਬ ਦੇ ਅੰਦਰ ਵੀ।
ਸ਼੍ਰੋਮਣੀ ਅਕਾਲੀ ਦਲ ਨੇ ਵੀ ਮਨਾ ਕਰ ਦਿੱਤਾ ਬੀਜੇਪੀ ਨਾਲ ਗੱਠਜੋੜ ਕਰਨ ਤੋਂ।
ਇਹ ਮਤਲਬ ਸ਼ੁਭ ਸ਼ਗਨ ਹੈ ਪੰਜਾਬ ਦੇ ਵਾਸਤੇ ਵੀ, ਅਕਾਲੀ ਪਾਰਟੀ ਦੇ ਵਾਸਤੇ ਵੀ। ਇਹ ਚੰਗੀ ਗੱਲ ਹੈ ਵੀ ਉਹ ਭਾਜਪਾ ਨਾਲ ਨਹੀਂ ਜਾਂਦੇ ਤੇ ਡਟ ਕੇ ਖੜੇ ਰਹਿੰਦੇ ਆ, ਤੇ ਇਹ ਪੰਜਾਬ ਵਾਸਤੇ ਵੀ ਸ਼ੁਭ ਸ਼ਗਨ ਹੈ।
ਬਿਊਰੋ ਰਿਪੋਰਟ, ਦੇਸ਼ ਸੇਵਕ।